Prime Europe channel ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਲੈ ਕੇ। ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਸਭ ਤੋਂ ਪਹਿਲੀ ਜਿਹੜੀ ਖਬਰ ਆ ਰਹੀ ਹੈ, ਜਾਪਾਨ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜਾਪਾਨ ਸਰਕਾਰ ਨੇ ਹੁਣ ਇੱਕ ਵੱਡਾ ਫੈਸਲਾ ਲਿਆ ਹੈ ਤੇ ਇਹ ਇੱਕ ਹੈਰਾਨ ਕਰ ਦੇਣ ਵਾਲਾ ਫੈਸਲਾ ਹੈ। ਇਸ ਦੇ ਮੁਤਾਬਕ ਜਿਹੜੇ ਉੱਥੇ ਰਹਿ ਰਹੇ ਮੁਸਲਿਮ ਭਾਈਚਾਰੇ ਦੇ ਲੋਕ ਹੈ, ਉਹਨਾਂ ਨੂੰ ਹੁਣ ਨਵੀਆਂ ਕਬਰਸਤਾਨ ਲਈ ਜ਼ਮੀਨਾਂ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਨੇ ਕਿਹਾ ਹੈ ਕਿ ਮੁਸਲਿਮ ਭਾਈਚਾਰੇ ਦੇ ਲੋਕ ਆਪਣੇ ਮ੍ਰਿਤਕ ਦੇਹਾਂ ਨੂੰ ਆਪਣੇ ਦੇਸ਼ਾਂ ਦੇ ਵਿੱਚ ਜਾ ਕੇ ਹੀ ਦਫਨਾਉਣਗੇ। ਤੇ ਇਸ ਫੈਸਲੇ ਕਰਕੇ ਜਾਪਾਨ ਵਿੱਚ ਰਹਿ ਰਹੇ ਲਗਭਗ ਦੋ ਲੱਖ ਜਿਹੜੇ ਮੁਸਲਿਮਸ ਹੈਗੇ ਆ, ਉਹਨਾਂ ਨੂੰ ਇਹ ਲੋਕ ਕਾਫੀ ਜ਼ਿਆਦਾ ਚਿੰਤਾ ਪੈ ਗਈ ਹੈ। ਮ੍ਰਿਤਕ ਪਰਿਵਾਰਾਂ ਮੈਂਬਰਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਦੇਸ਼ ਭੇਜਣ ਦੀ ਜਿਹੜੀ ਪ੍ਰੋਸੈਸਿੰਗ ਹੈਗੀ ਆ, ਉਹਦੇ ਨਾਲ ਜਿਹੜੀ ਕਾਫੀ ਜ਼ਿਆਦਾ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਦੇਸ਼ ਦੇ ਵਿੱਚ ਵੱਖ-ਵੱਖ ਸ਼ਹਿਰਾਂ ਵਿੱਚ ਜ਼ਮੀਨ ਦੀ ਭਾਰੀ ਕਮੀ ਕਮੀ ਹੈ ਤੇ ਲਗਭਗ ਬਾਰਾਂ ਕਰੋੜ ਤੋਂ ਵੀ ਵੱਧ ਆਬਾਦੀ ਵਾਲੇ ਜਾਪਾਨ ਦੇ ਵਿੱਚ ਹੁਣ ਜ਼ਮੀਨ ਦੀ ਵਰਤੋਂ ਪਹਿਲਾਂ ਵੀ ਬਹੁਤ ਸੀਮਤ ਹੈ। ਇਸ ਤੋਂ ਇਲਾਵਾ ਜਾਪਾਨ ਵਿੱਚ ਬੁੱਧ ਅਤੇ ਹੋਰ ਧਰਮ ਦੇ ਲੋਕ ਜਿਹੜੇ ਹੈਗੇ ਆ, ਰਹਿ ਰਹੇ ਹਨ ਅਤੇ ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਇਹਨਾਂ ਇਸ ਗੱਲ ਦਾ ਇਸ ਜਿਹੜਾ ਕਾਨੂੰਨ ਹੈ, ਉਹਦੇ ਵਿੱਚ 'ਤੇ ਦਾ ਵੀ ਪ੍ਰਭਾਵ ਪਿਆ ਹੈ। ਅਤੇ ਜਾਪਾਨ ਦੇ ਇਸ ਫੈਸਲੇ ਤੋਂ ਮੁਸਲਮਾਨਾਂ ਨੂੰ ਹੁਣ ਕਬਰਸਤਾਨ ਬਣਾਉਣ ਦੇ ਲਈ ਜਿਹੜੀ ਜ਼ਮੀਨ ਹੈਗੀ ਆ, ਉਹ ਆਪਣੇ ਦੇਸ਼ ਦੇ ਵਿੱਚ ਹੀ ਉਹਨਾਂ ਨੂੰ ਆਪਣੇ ਜਿਹੜੇ ਮ੍ਰਿਤਕ ਹੈਗੇ ਆ, ਉਹਨਾਂ ਦਾ ਦਾਹ ਸੰਸਕਾਰ ਕਰਨਾ ਪਵੇਗਾ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜੇਕਰ ਤੁਸੀਂ ਅਜੇ ਤੱਕ ਆਪਣਾ ਆਧਾਰ ਕਾਰਡ ਜਿਹੜਾ ਹੈਗਾ ਆ, ਉਸ ਨੂੰ ਆਪਣੇ ਪੈਨ ਕਾਰਡ ਦੇ ਨਾਲ ਲਿੰਕ ਨਹੀਂ ਕੀਤਾ ਹੈ, ਤਾਂ ਤੁਹਾਨੂੰ ਇਸ ਪ੍ਰਕਿਰਿਆ ਨੂੰ ਜਲਦੀ ਹੀ ਪੂਰਾ ਕਰਨਾ ਪਵੇਗਾ, ਕਿਉਂਕਿ ਸੈਂਟਰਲ ਗੌਰਮੈਂਟ ਦੇ ਆਧਾਰ ਨੇ ਆਧਾਰ ਅਤੇ ਪੈਨ ਕਾਰਡ ਨੂੰ ਲਿੰਕ ਕਰਨ ਦੀ ਆਖਰੀ ਮਿਤੀ ਇਕੱਤੀ ਦਸੰਬਰ ਵੀਹ ਸੌ ਪੱਚੀ ਨਿਰਧਾਰਿਤ ਕੀਤੀ ਹੈ। ਤੇ ਇਹ ਮਿਤੀ ਉਹਨਾਂ ਸਾਰਿਆਂ ਲਈ ਲਾਜ਼ਮੀ ਹੋਵੇਗੀ ਜਿਨ੍ਹਾਂ ਨੇ ਇੱਕ ਅਕਤੂਬਰ ਵੀਹ ਸੌ ਪੱਚੀ ਨੂੰ ਜਾਂ ਇਸ ਤੋਂ ਪਹਿਲਾਂ ਪੈਨ ਕਾਰਡ ਪ੍ਰਾਪਤ ਕੀਤਾ ਸੀ। ਤੇ ਜੇਕਰ ਤੁਸੀਂ ਆਪਣੇ ਪੈਨ ਕਾਰਡ ਨੂੰ ਆਖਰੀ ਮਿਤੀ ਆਖਰੀ ਮਿਤੀ ਤੱਕ ਆਧਾਰ ਕਾਰਡ ਨਾਲ ਲਿੰਕ ਨਹੀਂ ਕਰਦੇ, ਤਾਂ ਤੁਹਾਡਾ ਪੈਨ ਕਾਰਡ ਇੱਕ ਜਨਵਰੀ ਵੀਹ ਸੌ ਛੱਬੀ ਤੋਂ ਜਾਣੀ ਕਿ ਖਤਮ ਹੋ ਜਾਵੇਗਾ, ਅਯੋਗ ਹੋ ਜਾਵੇਗਾ। ਤਾਂ ਇਸ ਲਈ ਤੁਹਾਨੂੰ ਕਾਫੀ ਜ਼ਿਆਦਾ ਨੁਕਸਾਨ ਭੁਗਤਣਾ ਪੈ ਸਕਦਾ ਹੈ, ਕਿਉਂਕਿ ਇਸ ਦੇ ਨਾਲ ਤੁਸੀਂ ਆਪਣਾ ਇਨਕਮ ਟੈਕਸ ਰਿਟਰਨ ਫਾਈਲ ਨਹੀਂ ਕਰ ਸਕੋਗੇ ਤੇ ਨਾ ਹੀ ਤੁਹਾਡੇ ਕਿਸੇ ਵੀ ਬਕਾਇਆ ਰਿਟਰਨ ਦੀ ਪ੍ਰਕਿਰਿਆ ਕੀਤੀ ਜਾਵੇਗੀ ਤੇ ਤੁਹਾਨੂੰ ਕੋਈ ਰਿਫੰਡ ਵੀ ਨਹੀਂ ਮਿਲੇਗਾ ਤੇ ਤੁਹਾਡਾ ਸਾਰਾ ਰਿਫੰਡ ਰੋਕ ਲਿੱਤਾ ਜਾਵੇਗਾ। ਤੇ ਇਸ ਦੇ ਨਾਲ ਤੁਹਾਨੂੰ ਤਨਖਾਹ ਕ੍ਰੈਡਿਟ ਦੇ ਨਾਲ ਸਮੱਸਿਆ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਇਹਦੇ ਨਾਲ ਦੱਸ ਦਈਏ ਕਿ ਜੇਕਰ ਤੁਹਾਡਾ ਪੈਨ ਕਾਰਡ ਮਤਲਬ ਨਹੀਂ ਕੰਮ ਕਰ ਰਿਹਾ, ਤਾਂ ਤੁਸੀਂ ਇਸ ਨੂੰ ਲੇਟ ਫੀਸ ਦੇ ਨਾਲ ਲਿੰਕ ਕਰ ਸਕਦੇ ਹੋ, ਤਾਂ ਤੁਹਾਡਾ ਪੈਨ ਆਮ ਤੌਰ 'ਤੇ ਤੀਹ ਦਿਨਾਂ ਦੇ ਅੰਦਰ ਦੁਬਾਰਾ ਫਿਰ ਚਾਲੂ ਹੋ ਜਾਵੇਗਾ।
ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਮਸ਼ਹੂਰ ਯੂਟਿਊਬਰ ਅਤੇ ਬਾਈਕ ਵਲੌਗਰ ਪ੍ਰਿੰਸ ਪਟੇਲ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਦੱਸੀ ਜਾਂਦੀ ਹੈ, ਉਹਨਾਂ ਦੀ ਭਿਆਨਕ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਤੇ ਇਹ ਜਿਹੜੀ ਘਟਨਾ ਹੈਗੀ ਹੈ ਸੂਰਤ ਦੇ ਵਿੱਚ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਯੂਨੀਵਰਸਿਟੀ ਤੋਂ ਰੈੱਡ ਲਾਈਨਰ ਬ੍ਰਿਜ ਤੋਂ ਹੇਠਾਂ ਉਤਰਦੇ ਸਮੇਂ ਪ੍ਰਿੰਸ ਪਟੇਲ ਆਪਣੀ ਬਾਈਕ ਤੋਂ ਕੰਟਰੋਲ ਗੁਆ ਬੈਠਾ ਤੇ ਸਿੱਧਾ ਡਿਵਾਈਡਰ ਦੇ ਵਿੱਚ ਜਾ ਵੱਜਾ। ਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਜਿਹੜਾ ਹਾਦਸਾ ਇੰਨਾ ਖਤਰਨਾਕ ਸੀ, ਭਿਆਨਕ ਸੀ ਕਿ ਉਸ ਮੁੰਡੇ ਦਾ ਜਿਹੜਾ ਸਿਰ ਹੈਗਾ ਧੜ ਤੋਂ ਵੱਖਰਾ ਹੋ ਗਿਆ ਤੇ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਤੇ ਦੱਸਿਆ ਜਾ ਰਿਹਾ ਕਿ ਉਹ ਆਪਣੀ ਮਾਂ ਦਾ ਇਕਲੌਤਾ ਪੁੱਤਰ ਸੀ। ਦੱਸੇ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਹਾਦਸਾ ਬਾਈਕ ਦੀ ਤੇਜ਼ ਰਫ਼ਤਾਰ ਕਰਕੇ ਹੋਇਆ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ 'ਤੇ ਪੀ ਕੇ ਆਰ ਬਲੌਗਰ ਦੇ ਨਾਮ ਦੇ ਨਾਲ ਇਹ ਮਸ਼ਹੂਰ ਸੀ ਤੇ ਇਹਨਾਂ ਦੀ ਉਮਰ ਅਠਾਰਾਂ ਸਾਲ ਸੀ ਤੇ ਇਹ ਆਪਣੀ ਕੇ ਟੀ ਐਮ ਬਾਈਕ ਦੀ ਰਿਲੀਜ਼ ਦੇ ਸਟੰਟ ਲਈ ਇੰਸਟਾਗ੍ਰਾਮ ਤੇ ਯੂਟਿਊਬਰ 'ਤੇ ਕਾਫੀ ਮਸ਼ਹੂਰ ਸੀ ਤੇ ਉਸਨੇ ਆਪਣੀ ਬਾਈਕ ਨੂੰ ਮੋਨਸਟਰ ਨਾਮ ਦਿੱਤਾ ਸੀ ਤੇ ਤੇਰਾਂ ਅਕਤੂਬਰ ਨੂੰ ਪੋਸਟ ਕੀਤੀ ਰੀਲ ਦੇ ਵਿੱਚ ਉਹ ਇੱਕ ਸੌ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਬਾਈਕ ਚਲਾਉਂਦੇ ਦਿਖਾਈ ਦਿੱਤਾ ਸੀ। ਤੇ ਤੇਜ਼ ਜਿਹੜੀ ਰਫ਼ਤਾਰ ਦਾ ਬਾਈਕਿੰਗ ਦਾ ਇਹ ਸ਼ੌਂਕ ਹੀ ਇਸ ਜਿਹੜਾ ਮਸ਼ਹੂਰ ਯੂਟਿਊਬਰ ਹੈ ਇਸ ਦੀ ਮੌਤ ਦਾ ਕਾਰਨ ਬਣਿਆ ਹੈ। ਇਸ ਤੋਂ ਬਾਅਦ ਜੇਕਰ ਆਪਾਂ ਸਿਹਤ ਪੱਖੋਂ ਦੇਖੀਏ ਤਾਂ ਇਸ ਆਪਾਂ ਕਹਿ ਸਕਦੇ ਹਾਂ ਕਿ ਕਿ ਤੁਸੀਂ ਵੀ ਜੇਕਰ ਰੋਟੀ ਦੇ ਨਾਲ ਚੌਲ ਖਾਂਦੇ ਹੋ ਤਾਂ ਇਹ ਸਹੀ ਹੈ ਜਾਂ ਗਲਤ ਹੈ। ਤੇ ਸਿਹਤ ਮਾਹਰਾਂ ਨੇ ਦੱਸਿਆ ਹੈ ਕਿ ਇੱਕੋ ਸਮੇਂ ਦੇ ਵਿੱਚ ਜਿਹੜੇ ਦੋਨੋਂ ਚੀਜ਼ਾਂ ਖਾਣੀਆਂ ਤੁਹਾਡੀ ਸਿਹਤ 'ਤੇ ਮਾੜਾ ਅਸਰ ਪਾ ਸਕਦੀਆਂ ਹੈ। ਰੋਟੀ ਅਤੇ ਚੌਲ ਦੋਨਾਂ ਦੇ ਵਿੱਚ ਕਾਫੀ ਜ਼ਿਆਦਾ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਰੋਟੀ ਦੇ ਵਿੱਚ protein, sodium, carbohydrates, calcium, magnesium ਹੋਰ ਵੀ ਕਾਫੀ ਜਿਹੜੇ ਪੌਸ਼ਟਿਕ ਤੱਤ ਹੁੰਦੇ ਹਨ, ਪਰ ਚੌਲਾਂ ਦੇ ਵਿੱਚ ਕਾਰਬੋਹਾਈਡਰੇਟ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈ ਅਤੇ ਕਿਉਂਕਿ ਇਸ ਦੇ ਨਾਲ ਬਹੁਤ ਜਲਦੀ ਊਰਜਾ ਪ੍ਰਾਪਤ ਹੁੰਦੀ ਹੈ। ਅਤੇ ਇਸ ਤੋਂ ਇਲਾਵਾ ਚੌਲਾਂ 'ਚ ਰੋਟੀ ਦੇ ਮੁਕਾਬਲੇ ਕੈਲੋਰੀ ਵੀ ਜ਼ਿਆਦਾ ਹੁੰਦੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਰੋਟੀ ਅਤੇ ਚੌਲ ਜੇਕਰ ਅਸੀਂ ਦੋਵੇਂ ਇਕੱਠੇ ਖਾਈਏ ਤਾਂ ਇਸ ਦਾ ਜਿਹੜਾ ਡਾਈਜੈਸਟਿਵ ਸਿਸਟਮ, ਪਾਚਨ ਤੰਤਰ 'ਤੇ ਕਾਫੀ ਬੁਰਾ ਅਸਰ ਪੈਂਦਾ ਹੈ ਅਤੇ ਇਸ ਦੇ ਲਈ ਦੋਵਾਂ ਨੂੰ ਇੱਕ ਸਮੇਂ ਖਾਣ ਖਾਣ ਦੇ ਨਾਲ ਸਰੀਰ ਨੂੰ ਇਹਨਾਂ ਨੂੰ ਇਕੱਠੇ ਜਿਹੜਾ ਹਜ਼ਮ ਕਰਨਾ ਮੁਸ਼ਕਲ ਹੋ ਜਾਂਦਾ ਹੈ ਅਤੇ ਇਸ ਲਈ ਵਿਅਕਤੀ ਨੂੰ ਜਿਹੜਾ ਇਹਨਾਂ ਦੋਨਾਂ ਚੀਜ਼ਾਂ ਨੂੰ ਇਕੱਠੇ ਨਹੀਂ ਖਾਣਾ ਚਾਹੀਦਾ। ਇਸ ਦੇ ਨਾਲ ਨਾਲ ਬਲੱਡ ਸ਼ੂਗਰ ਲੈਵਲ ਅਤੇ ਗਲੂਕੋਜ਼ ਦਾ ਲੈਵਲ ਵੀ ਵੱਧ ਸਕਦਾ ਹੈ ਅਤੇ ਇਸ ਲਈ ਇਹਨਾਂ ਦੋਨਾਂ ਚੀਜ਼ਾਂ ਨੂੰ ਇਕੱਠੇ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਰੁਪਈਏ ਹੈਗਾ ਆ ਉਹਦਾ ਜਿਹੜਾ ਮੁੱਲ ਹੈਗਾ ਕਾਫੀ ਜ਼ਿਆਦਾ ਡਿੱਗ ਗਿਆ ਹੈ, ਅਮੈਰੀਕਨ ਡਾਲਰ ਦੇ ਮੁਕਾਬਲੇ ਕਾਫੀ ਹੇਠਲੇ ਪੱਧਰ 'ਤੇ ਪਹੁੰਚਿਆ ਹੈ ਅਤੇ ਵਿਦੇਸ਼ੀ ਵ ਬਾਜ਼ਾਰਾਂ ਦੇ ਵਿੱਚ ਅਮੈਰੀਕਨ ਕਰੰਸੀ ਹੈਗੀ ਆ ਉਹਦਾ ਜਿਹੜੀ ਕਾਫੀ ਜ਼ਿਆਦਾ ਮਜ਼ਬੂਤੀ ਹੋ ਗਈ ਹੈ। ਅਤੇ ਦੱਸਿਆ ਹੈ ਕਿ ਕੱਲ੍ਹ ਜਿਹੜਾ ਹੈਗਾ ਆ ਅੱਜ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਜਿਹੜਾ ਰੁਪਇਆ ਬੱਤੀ ਪੈਸੇ ਡਿੱਗ ਕੇ ਉਣਾਨਵੇਂ ਡਿੱਗ ਕੇ ਉਣਾਨਵੇਂ ਪੁਆਇੰਟ ਪਚਾਸੀ ਪ੍ਰਤੀ ਡਾਲਰ 'ਤੇ ਸਭ ਤੋਂ ਹੇਠਲੇ ਪੱਧਰ 'ਤੇ ਆ ਗਿਆ ਹੈ।
ਤੇ ਇਸ ਦੇ ਨਾਲ ਦੇ ਨਾਲ ਜਿਹੜਾ ਰਿਕਾਰਡ ਉਚਾਈ ਛੂਹਣ ਤੋਂ ਬਾਅਦ ਅੱਜ ਯਾਨੀ ਕਿ ਦੋ ਦਸੰਬਰ ਨੂੰ ਸੋਨੇ ਤੇ ਚਾਂਦੀ ਦੀ ਕੀਮਤਾਂ ਵਿੱਚ ਗਿਰਾਵਟ ਦੇਖਣ ਨੂੰ ਮਿਲ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦਸ ਗ੍ਰਾਮ ਸੋਨੇ ਦੀ ਕੀਮਤ ਇੱਕ ਲੱਖ ਤੀਹ ਹਜ਼ਾਰ ਦੋ ਸੌ ਚੁਰਾਨਵੇਂ ਹੋ ਗਈ ਹੈ ਤੇ ਚਾਂਦੀ ਦੀ ਕੀਮਤ ਇੱਕ ਲੱਖ ਅਠੱਤਰ ਹਜ਼ਾਰ ਨੌ ਸੌ ਛਪੰਜਾ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਕੁਵੈਤ ਤੋਂ ਹੈਦਰਾਬਾਦ ਜਾ ਰਹੀ ਇੰਡੀਗੋ ਦੀ ਇੱਕ ਫਲਾਈਟ ਦੇ ਵਿੱਚ ਉਸ ਸਮੇਂ ਰੌਲਾ ਰੱਪਾ ਪੈ ਗਿਆ, ਸਨਸਨੀ ਫੈਲ ਗਈ, ਜਦੋਂ ਇਹ ਉਸ ਦੇ ਵਿੱਚ ਇੱਕ ਜਿਹੜਾ ਹਿਊਮਨ ਬੰਬ ਰੱਖੀ ਜਾਣ ਦੀ ਧਮਕੀ ਮਿਲੀ ਹੈ। ਇਸ ਧਮਕੀ ਤੋਂ ਬਾਅਦ ਉਹ ਜਿਹੜੀ ਫਲਾਈਟ ਨੂੰ ਮੁੰਬਈ ਵਾਪਸ ਮੋੜ ਦਿੱਤਾ ਗਿਆ ਤੇ ਜਾਣ ਮੁਤਾ ਜਾਣਕਾਰੀ ਦੇ ਮੁਤਾਬਕ ਫਲਾਈਟ ਵਿੱਚ ਮਨੁੱਖੀ ਬੰਬ ਹੋਣ ਦੀ ਧਮਕੀ ਦਿੱਲੀ ਹਵਾਈ ਅੱਡੇ 'ਤੇ ਈਮੇਲ ਰਾਹੀਂ ਈਮੇਲ ਰਾਹੀਂ ਦਿੱਤੀ ਗਈ ਸੀ ਤੇ ਇਸ ਤੋਂ ਬਾਅਦ ਜਿਹੜੇ ਅਧਿਕਾਰੀ ਅਲਰਟ ਹੋ ਗਏ ਤੇ ਇਸ ਉਡਾਨ ਦੇ ਦੁਆਰਾ ਮਿਲਾ ਇਸ ਮਿਲੀ ਇਸ ਧਮਕੀ ਨੂੰ ਕਾਫੀ ਜ਼ਿਆਦਾ ਗੰਭੀਰ ਮੰਨਿਆ ਗਿਆ ਤੇ ਇਸ ਤੋਂ ਬਾਅਦ ਉਡਾਨ ਨੂੰ ਮੁੰਬਈ ਹਵਾਈ ਅੱਡੇ 'ਤੇ ਐਮਰਜੈਂਸੀ ਲੈਂਡਿੰਗ ਕਰ ਦਿੱਤੀ ਗਈ ਤੇ ਸੁੱਖਿਆ ਸੁਰੱਖਿਆ ਇਸ ਦੌਰਾਨ ਸੁਰੱਖਿਆ ਨੂੰ ਲੈ ਕੇ ਕਾਫੀ ਸਖਤ ਪ੍ਰਬੰਧ ਕੀਤੇ ਗਏ ਤੇ ਐਮਰਜੈਂਸੀ ਲੈਂਡਿੰਗ ਤੋਂ ਪਹਿਲਾਂ ਤੋਂ ਤਿਆਰੀਆਂ ਕੀਤੀਆਂ ਗਈਆਂ ਸਨ ਤੇ ਸੁਰੱਖਿਆ ਏਜੰਸੀਆਂ ਦੇ ਦੁਆਰਾ ਬੰਬ ਖੋਜ ਤੇ ਨਿਰੋਧਕ ਦਸਤੇ ਤੇ ਹੋਰ ਕਈ ਜਿਹੜੀ ਐਮਰਜੈਂਸੀ ਟੀਮਾਂ ਨੂੰ ਰਨਵੇ 'ਤੇ ਤਾਇਨਾਤ ਕੀਤਾ ਗਿਆ ਸੀ। ਤੇ ਫਿਲਹਾਲ ਇਸ ਸੰਬੰਧ ਵਿੱਚ ਹਾਲੇ ਕੋਈ ਇੰਡੀਗੋ ਫਲਾਈਟ ਜਿਹੜੀ ਏਅਰਲਾਈਨਸ ਹੈਗੀ ਆ, ਉਸ ਵੱਲੋਂ ਕੋਈ ਅਧਾਰਿਤ ਬਿਆਨ ਜਾਰੀ ਨਹੀਂ ਕੀਤਾ ਗਿਆ ਹੈ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਹੁਣ ਆਪਾਂ ਦੇਖ ਲੈਂਦੇ ਹਾਂ ਅੱਜ ਦੇ currency rates. ਅਮਰੀਕਾ ਦੇ ਡਾਲਰ ਦਾ ਰੇਟ ਚੱਲ ਰਿਹਾ ਹੈ ਉਣਾਨਵੇਂ ਰੁਪਏ ਸਤਾਸੀ ਪੈਸੇ, ਕੈਨੇਡਾ ਦੇ ਡਾਲਰ ਦਾ ਰੇਟ ਚੱਲ ਰਿਹਾ ਚੌਂਹਠ ਰੁਪਏ ਪੰਦਰਾਂ ਪੈਸੇ, ਆਸਟ੍ਰੇਲੀਆ ਦੇ ਡਾਲਰ ਦਾ ਰੇਟ ਚੱਲ ਰਿਹਾ ਅਠਵੰਜਾ ਰੁਪਏ ਪਚਾਸੀ ਪੈਸੇ, ਯੂਰੋ ਦਾ ਰੇਟ ਚੱਲ ਰਿਹਾ ਇੱਕ ਸੌ ਚਾਰ ਰੁਪਏ ਪੈਂਤੀ ਪੈਸੇ, ਨਿਊਜ਼ੀਲੈਂਡ ਦੇ ਡਾਲਰ ਦਾ ਰੇਟ ਚੱਲ ਰਿਹਾ ਇਕਵੰਜਾ ਰੁਪਏ ਉਨਤਾਲੀ ਪੈਸੇ, ਅਰਬ ਅਮਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਚੌਵੀ ਰੁਪਏ ਸਤਾਈ ਪੈਸੇ ਤੇ ਪੌਂਡ ਦਾ ਰੇਟ ਚੱਲ ਰਿਹਾ ਇੱਕ ਸੌ ਅਠਾਰਾਂ ਰੁਪਏ ਬਹੱਤਰ ਪੈਸੇ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।